ਹਾਂਜੀ ਦੋਸਤੋ, ਮਹਿਫਿਲ ਦੇ ਵਿੱਚ ਆਪ ਸਭ ਦਾ ਸਵਾਗਤ ਹੈ ਤੇ ਮੈਂ ਤੁਹਾਡਾ ਦੋਸਤ ਜਸਕਰਨ। ਅੱਜ ਆਪਾਂ ਤੁਹਾਡੇ ਨਾਲ ਲਾਓਸ ਦੇਸ਼ ਦੀ ਇੱਕ ਬਾਲ ਲੋਕ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਕਹਾਣੀ ਦਾ ਨਾਂ ਹੈ ਗੁਲੇਲਬਾਜ਼ ਥਾਓ ਖਾਮ। ਜਿਹੜੇ ਦੋਸਤ ਆਪਣੀ ਵੀਡੀਓ ਨੂੰ ਦੇਖ ਰਹੇ ਆ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਔਰ ਜਿਹੜੇ ਦੋਸਤ ਇਸ ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਭਵਿੱਖ ਦੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਲਓ ਜੀ, ਕਹਾਣੀ ਸ਼ੁਰੂ ਕਰਨ ਲੱਗੇ ਆ ਗੁਲੇਲਬਾਜ਼ ਥਾਓ ਖਾਮ, ਜਿਹਨੂੰ ਲਿਖਿਆ ਹੈ ਸੇਂਗ ਸੌਣ ਨੇ। ਇੱਕ ਵਾਰ ਦੀ ਗੱਲ ਹੈ ਕਿ ਦਸਾਂ ਬਾਰਾਂ ਸਾਲਾਂ ਦਾ ਇੱਕ ਮੁੰਡਾ ਸੀ, ਜਿਸ ਨੂੰ ਸਾਰੇ ਥਾਓ ਖਾਮ ਕਹਿੰਦੇ ਸਨ। ਉਸ ਮੁੰਡੇ ਦੇ ਮਾਪੇ ਮਰ ਗਏ ਸਨ ਤੇ ਉਹ ਸੰਸਾਰ ਵਿੱਚ ਇਕੱਲਾ ਸੀ। ਉਹ ਉਸੇ ਖਾਣੇ ਤੇ ਗੁਜ਼ਾਰਾ ਕਰਦਾ ਸੀ ਜਿਹੜਾ ਉਸ ਨੂੰ ਕੁਝ ਦਿਆਲੂ ਲੋਕ ਦੇ ਦਿੰਦੇ ਸਨ, ਕਿਉਂਕਿ ਉਹਦੀਆਂ ਦੋਵੇਂ ਲੱਤਾਂ ਨਹੀਂ ਸਨ ਤੇ ਤੁਰ ਫਿਰ ਨਹੀਂ ਸੀ ਸਕਦਾ। ਉਸ ਨੂੰ ਬਹੁਤਾ ਸਮਾਂ ਇੱਕੋ ਥਾਂ ਤੇ ਬਹਿ ਕੇ ਬਿਤਾਉਣਾ ਪੈਂਦਾ ਸੀ ਤੇ ਉਸ ਦੇ ਨਾਲ ਖੇਡਣ ਵਾਲਾ ਵੀ ਕੋਈ ਨਹੀਂ ਸੀ। ਉਹ ਇੱਕ ਗੁਲੇਲ ਨੂੰ ਆਪਣੀ ਪਹਿਲੀ ਉਂਗਲੀ 'ਚ ਰੱਖ ਕੇ ਤੇ ਕਿਸੇ ਨਿਸ਼ਾਨੇ ਤੇ ਚਲਾ ਕੇ ਹੀ ਆਪਣੇ ਆਪ ਨੂੰ ਖੁਸ਼ ਕਰ ਲੈਂਦਾ ਸੀ। ਉਹ ਦਿਨ ਵਿੱਚ ਕਈ ਵਾਰੀ ਇਸ ਤਰ੍ਹਾਂ ਦਾ ਅਭਿਆਸ ਕਰਦਾ। ਉਹ ਜਲਦੀ ਹੀ ਨਿਪੁੰਨ ਹੋ ਗਿਆ ਤੇ ਉਸ ਦਾ ਦੂਰ ਦਾ ਨਿਸ਼ਾਨਾ ਕਦੇ ਵੀ ਖਾਲੀ ਨਾ ਜਾਂਦਾ। ਬੱਚੇ ਉਸ ਨੂੰ ਵੇਖ ਕੇ ਆਨੰਦ ਲੈਂਦੇ ਤੇ ਉਹਦੇ ਲਈ ਪੱਥਰ ਦੀਆਂ ਨਿੱਕੀਆਂ-ਨਿੱਕੀਆਂ ਕੰਕਰਾਂ ਇਕੱਠੀਆਂ ਕਰ ਦਿੰਦੇ। ਉਹਨਾਂ ਨੇ ਥਾਓ ਖਾਮ ਨੂੰ ਇੱਕ ਨਿੱਕਾ ਜਿਹਾ ਚਾਰ ਪਹੀਆਂ ਵਾਲਾ ਰੇਹੜਾ ਬਣਾ ਦਿੱਤਾ ਤਾਂ ਕਿ ਉਹ ਉਸ ਨੂੰ ਆਪਣੇ ਨਾਲ ਲਿਜਾ ਸਕਣ। ਲਗਾਤਾਰ ਅਭਿਆਸ ਨਾਲ ਥਾਓ ਖਾਮ ਹੋਰ ਵੀ ਨਿਪੁੰਨ ਹੋ ਗਿਆ ਤੇ ਇੱਕ ਦਿਨ ਕੁਝ ਅਦਭੁਤ ਵਾਪਰਿਆ। ਬੱਚਿਆਂ ਨੇ ਥਾਓ ਖਾਮ ਦਾ ਰੇਹੜਾ ਇੱਕ ਸ਼ਾਨਦਾਰ ਬੋਹੜ ਦੇ ਦਰਖਤ ਥੱਲੇ ਖੜਾ ਕਰ ਦਿੱਤਾ। ਉਹਨਾਂ ਨੇ ਉਹਦੇ ਕੋਲ ਰੋਜ਼ ਵਾਂਗ ਕੰਕਰਾਂ ਦੀ ਢੇਰੀ ਲਗਾ ਦਿੱਤੀ ਤੇ ਉਸ ਨੂੰ ਨਿਸ਼ਾਨਾ ਲਾਉਂਦੇ ਨੂੰ ਉਡੀਕਣ ਲੱਗੇ। ਥਾਓ ਖਾਮ ਨੇ ਆਪਣੇ ਸਿਰ ਤੋਂ ਬੋਹੜ ਦੇ ਵੱਡੇ ਵੱਡੇ ਪੱਤਿਆਂ ਦਾ ਨਿਸ਼ਾਨਾ ਸਾਧਿਆ। ਬੱਚੇ ਸਾਹ ਰੋਕੀ ਖੜੇ ਸਨ। ਉਸ ਨੇ ਆਪਣੀ ਗੁਲੇਲ ਨਾਲ ਹਾਥੀ ਦੀ ਸ਼ਕਲ ਬਣਾ ਦਿੱਤੀ। ਫਿਰ ਉਸਨੇ ਇੱਕ ਭੇਡ ਬਣਾਈ ਤੇ ਫਿਰ ਉਸੇ ਢੰਗ ਨਾਲ ਇੱਕ ਮੱਝ ਬਣਾ ਦਿੱਤੀ। ਵਿਰਲਾਂ ਰਾਹੀਂ ਸੂਰਜ ਚਮਕ ਰਿਹਾ ਸੀ ਤੇ ਧਰਤੀ ਤੇ ਜਾਨਵਰਾਂ ਦੀਆਂ ਵੱਡੀਆਂ ਵੱਡੀਆਂ ਸ਼ਕਲਾਂ ਬਣ ਰਹੀਆਂ ਸਨ। ਜਦੋਂ ਹਵਾ ਚੱਲੀ ਤੇ ਪੱਤੇ ਇੱਧਰ ਉੱਧਰ ਹਿੱਲੇ ਤੇ ਇਉਂ ਲੱਗਿਆ ਜਿਵੇਂ ਜਾਨਵਰ ਜੀਂਦੇ ਹੋਣ ਤੇ ਨੱਚ ਰਹੇ ਹੋਣ। ਬੱਚਿਆਂ ਨੇ ਸ਼ੋਰ ਪਾਇਆ ਤੇ ਤਾੜੀਆਂ ਵਜਾਈਆਂ। ਥਾਓ ਖਾਮ ਵੀ ਖੁਸ਼ ਹੋਇਆ। ਇਹ ਉਹਨਾਂ ਦੀ ਮਨਭਾਉਂਦੀ ਖੇਡ ਬਣ ਗਈ ਤੇ ਉਹਨਾਂ ਨੇ ਇਸ ਨੂੰ ਕਈ ਵਾਰ ਖੇਡਿਆ। ਇੱਕ ਦਿਨ ਜਦੋਂ ਉਹ ਖੇਡ ਰਹੇ ਸਨ ਤਾਂ ਇੱਕ ਜਾਸੂਸ ਆਇਆ, ਜਿਸ ਦੇ ਨਾਲ ਰਾਜਾ ਸੀ। ਉਹ ਨੇੜਲੇ ਸ਼ਹਿਰ ਦੇ ਦੌਰੇ ਤੇ ਆਏ ਸਨ। ਬੱਚੇ ਰਾਜੇ ਦੇ ਪਹਿਰੇਦਾਰਾਂ ਨੂੰ ਵੇਖ ਕੇ ਡਰ ਗਏ ਤੇ ਥਾਓ ਖਾਮ ਸਮੇਤ ਇੱਕ ਦਰਖਤ ਦੇ ਓਹਲੇ ਹੋ ਗਏ। ਜਦੋਂ ਰਾਜਾ ਦਰਖਤ ਦੀ ਛਾਵੇਂ ਪੁੱਜਿਆ, ਹਵਾ ਬਹੁਤ ਠੰਡੀ ਸੀ। ਉਹ ਤਾਜ਼ਾ ਦਮ ਹੋਣ ਲਈ ਉੱਥੇ ਠਹਿਰ ਗਿਆ। ਜਦੋਂ ਉਸਨੇ ਦਰਖਤ ਵੱਲ ਪਿੱਠ ਮੋੜੀ ਤਾਂ ਉਸਨੇ ਧਰਤੀ ਤੇ ਪਸ਼ੂਆਂ ਦੀਆਂ ਸ਼ਕਲਾਂ ਬਣੀਆਂ ਵੇਖੀਆਂ।
ਹਿੱਲ ਰਹੇ ਪੱਤਿਆਂ 'ਚੋਂ ਆ ਰਹੀ ਰੌਸ਼ਨੀ ਉਹਨਾਂ ਨੂੰ ਸ਼ਕਲਾਂ ਵਿੱਚ ਢਾਲ ਰਹੀ ਸੀ। ਕਈ ਪੱਤੇ ਪਸ਼ੂਆਂ ਦੀਆਂ ਸ਼ਕਲਾਂ ਨੂੰ ਆਕਾਰ ਦੇ ਰਹੇ ਸਨ। ਰਾਜੇ ਨੇ ਪਹਿਰੇਦਾਰਾਂ ਨੂੰ ਹੁਕਮ ਕੀਤਾ ਕਿ ਉਹ ਇਹਨਾਂ ਸ਼ਕਲਾਂ ਨੂੰ ਬਣਾਉਣ ਵਾਲੇ ਨੂੰ ਲੱਭ ਕੇ ਲਿਆਉਣ। ਥਾਓ ਖਾਮ ਤੋਂ ਬਿਨਾਂ ਸਾਰੇ ਬੱਚੇ ਦੌੜ ਗਏ, ਕਿਉਂਕਿ ਉਹ ਭੱਜ ਨਹੀਂ ਸੀ ਸਕਦਾ, ਤੇ ਪਹਿਰੇਦਾਰਾਂ ਨੇ ਦਰਖਤ ਉੱਤੇ ਬੈਠੇ ਥਾਓ ਖਾਮ ਨੂੰ ਲੱਭ ਲਿਆ ਤੇ ਰਾਜੇ ਸਾਹਮਣੇ ਲੈ ਆਏ। ਮੁੰਡੇ ਨੇ ਰਾਜੇ ਨੂੰ ਸਾਰੀ ਗੱਲ ਦੱਸੀ ਕਿ ਉਸਨੇ ਇਹ ਸ਼ਕਲਾਂ ਕਿਵੇਂ ਬਣਾਈਆਂ ਹਨ। ਮੈਨੂੰ ਬਣਾ ਕੇ ਵਿਖਾ, ਰਾਜੇ ਨੇ ਕਿਹਾ। ਥਾਓ ਖਾਮ ਨੇ ਕੁਝ ਕੰਕਰਾਂ ਲਈਆਂ ਤੇ ਵਾਰੀ-ਵਾਰੀ ਉਤਾਂਹ ਵੱਲ ਨੂੰ ਨਿਸ਼ਾਨੇ ਲਾਉਣ ਲੱਗ ਪਿਆ। ਰਾਜੇ ਨੇ ਵੇਖਿਆ ਤੇ ਹੈਰਾਨ ਰਹਿ ਗਿਆ ਕਿ ਇੱਕ ਪੱਤੇ ਵਿੱਚ ਇੱਕ ਨਿੱਕੇ ਜਿਹੇ ਪੰਛੀ ਦੀ ਸ਼ਕਲ ਬਣ ਗਈ। ਰਾਜਾ ਲੜਕੇ ਦੀ ਅਦਭੁਤ ਨਿਪੁੰਨਤਾ ਤੋਂ ਬੜਾ ਪ੍ਰਭਾਵਿਤ ਹੋਇਆ ਤੇ ਕੁਝ ਚਿਰ ਸੋਚ ਕੇ ਉਸਨੇ ਕਿਹਾ, ਸੁਣ, ਮੇਰੇ ਨਾਲ ਮਹੱਲਾਂ ਵਿੱਚ ਚੱਲ। ਮੈਂ ਚਾਹੁੰਦਾ ਹਾਂ ਕਿ ਤੂੰ ਮੇਰੇ ਵਾਸਤੇ ਕੁਝ ਕਰੇ। ਤੇ ਥਾਓ ਖਾਮ ਨੂੰ ਇੱਕ ਹਾਥੀ ਦੀ ਪਿੱਠ ਤੇ ਬਿਠਾ ਦਿੱਤਾ ਗਿਆ ਤੇ ਮਹੱਲ ਵਿੱਚ ਲੈ ਆਂਦਾ ਗਿਆ। ਅਗਲੇ ਦਿਨ ਰਾਜੇ ਦੇ ਅਹਿਲਕਾਰਾਂ ਦੀ ਬੈਠਕ ਹੋਣੀ ਸੀ। ਰਾਜੇ ਨੇ ਆਪਣੇ ਨੌਕਰਾਂ ਨੂੰ ਆਪਣੀ ਕੁਰਸੀ ਦੇ ਪਿੱਛੇ ਇੱਕ ਪਰਦਾ ਲਟਕਾਉਣ ਲਈ ਕਿਹਾ। ਪਰਦੇ ਵਿੱਚ ਇੱਕ ਛੋਟੀ ਜਿਹੀ ਮੋਰੀ ਕਰ ਦਿੱਤੀ ਗਈ ਤੇ ਥਾਓ ਖਾਮ ਨੂੰ ਉਹਦੇ ਪਿੱਛੇ ਬਹਿਣ ਲਈ ਕਹਿ ਦਿੱਤਾ। ਇਸ ਪਿੱਛੋਂ ਰਾਜੇ ਨੇ ਥਾਓ ਖਾਮ ਨੂੰ ਕਿਹਾ, ਹੁਣ ਸੁਣ, ਸਿੱਧਾ ਤੇਰੇ ਸਾਹਮਣੇ ਇੱਕ ਆਦਮੀ ਬੈਠੇਗਾ। ਜਿਸ ਪਲ ਉਹ ਆਪਣਾ ਮੂੰਹ ਖੋਲੇ, ਮੈਂ ਚਾਹੁੰਦਾ ਹਾਂ ਕਿ ਤੂੰ ਮਿੱਟੀ ਦੀ ਇੱਕ ਗੋਲੀ ਇਸ ਮੋਰੀ ਰਾਹੀਂ ਉਸ ਦੇ ਮੂੰਹ ਵਿੱਚ ਮਾਰੇ। ਥਾਓ ਖਾਮ ਦੁਬਿਧਾ ਵਿੱਚ ਪੈ ਗਿਆ ਕਿ ਪਤਾ ਨਹੀਂ ਰਾਜਾ ਉਹਦੇ ਕੋਲੋਂ ਇਹੋ ਜਿਹਾ ਅਲੋਕਾਰ ਕੰਮ ਕਿਉਂ ਕਰਵਾਉਣਾ ਚਾਹੁੰਦਾ ਹੈ। ਮੈਂ ਤੈਨੂੰ ਦੱਸ ਦਿੰਦਾ ਹਾਂ, ਰਾਜੇ ਨੇ ਅੱਖਾਂ ਵਿੱਚ ਚਮਕ ਲਿਆਉਂਦੇ ਕਿਹਾ, ਇਹ ਅਹਿਲਕਾਰ ਬੜੀਆਂ ਬੜੀਆਂ ਗੱਲਾਂ ਕਰਦਾ ਹੈ। ਇਹ ਕਿਸੇ ਹੋਰ ਨੂੰ ਬੋਲਣ ਦਾ ਮੌਕਾ ਹੀ ਨਹੀਂ ਦਿੰਦਾ। ਮੈਂ ਵੇਖਣਾ ਚਾਹੁੰਦਾ ਹਾਂ ਕਿ ਜੇ ਮੈਂ ਇਸ ਨੂੰ ਰੋਕ ਸਕਾਂ। ਉਸੇ ਵੇਲੇ ਅਹਿਲਕਾਰ ਆਏ ਤੇ ਬੈਠਕ ਸ਼ੁਰੂ ਹੋ ਗਈ। ਬਿਨਾਂ ਇਹ ਜਾਣਦਿਆਂ ਕਿ ਉਹਦੇ ਲਈ ਕੁਝ ਕੀਤਾ ਜਾ ਚੁੱਕਾ ਹੈ, ਗਾਲੜੀ ਅਹਿਲਕਾਰ ਨੇ ਆਮ ਵਾਂਗ ਬੋਲਣਾ ਸ਼ੁਰੂ ਕਰ ਦਿੱਤਾ। ਜਦੋਂ ਹੀ ਉਸਨੇ ਮੂੰਹ ਖੋਲ੍ਹਿਆ, ਥਾਓ ਖਾਮ ਨੇ ਮਿੱਟੀ ਦੀ ਗੋਲੀ ਦਾ ਨਿਸ਼ਾਨਾ ਲਾ ਦਿੱਤਾ। ਅਹਿਲਕਾਰ ਨੇ ਸੋਚਿਆ, ਇਹ ਜ਼ਰੂਰ ਕੋਈ ਕੀੜਾ ਮਕੌੜਾ ਹੋਵੇਗਾ। ਉਹ ਉਸ ਨੂੰ ਥੁੱਕਣਾ ਚਾਹੁੰਦਾ ਸੀ, ਪਰ ਰਾਜੇ ਦੀ ਹਾਜ਼ਰੀ ਵਿੱਚ ਉਸਨੇ ਉਸ ਨੂੰ ਬੜੀ ਹੌਲੀ ਜਿਹੀ ਨਿਗਲ ਲਿਆ। ਹਰ ਵਾਰ ਜਦੋਂ ਵੀ ਉਸਨੇ ਮੂੰਹ ਖੋਲ੍ਹਿਆ, ਉਹੀ ਗੱਲ ਵਾਪਰੀ। ਉਹ ਬੋਲਣ ਤੋਂ ਬਿਲਕੁਲ ਲਾਚਾਰ ਹੋ ਗਿਆ। ਇਸ ਪਿੱਛੋਂ ਰਾਜੇ ਨੇ ਦੂਜੇ ਅਹਿਲਕਾਰ ਨੂੰ ਬੋਲਣ ਦਾ ਹੁਕਮ ਦਿੱਤਾ। ਬੋਲਣ ਦਾ ਮੌਕਾ ਮਿਲਣ ਤੇ ਉਹ ਬੜਾ ਖੁਸ਼ ਹੋਇਆ, ਕਿਉਂਕਿ ਉਹਦੇ ਕੋਲ ਦੱਸਣ ਵਾਲੇ ਕਈ ਖਾਸ ਮਾਮਲੇ ਸਨ। ਬੈਠਕ ਖਤਮ ਹੋਣ ਤੋਂ ਬਾਅਦ ਰਾਜੇ ਨੇ ਗਾਲੜੀ ਅਹਿਲਕਾਰ ਨੂੰ ਕਿਹਾ, ਅੱਜ ਤੁਹਾਨੂੰ ਕੀ ਹੋ ਗਿਆ ਸੀ? ਮੈਂ ਤੇਰੇ ਕੋਲੋਂ ਕੋਈ ਗੱਲ ਹੀ ਨਹੀਂ ਸੁਣੀ। ਮੇਰੇ ਕੋਲ ਤੁਹਾਨੂੰ ਦੱਸਣ ਲਈ ਬਹੁਤ ਗੱਲਾਂ ਸਨ ਮੇਰੇ ਮਾਲਕ, ਅਹਿਲਕਾਰ ਨੇ ਜਵਾਬ ਦਿੱਤਾ, ਪਰ ਜਦੋਂ ਵੀ ਮੈਂ ਬੋਲਣ ਦੀ ਕੋਸ਼ਿਸ਼ ਕੀਤੀ, ਹਰ ਵਾਰ ਇੱਕ ਕੀੜਾ ਮਕੌੜਾ ਮੇਰੇ ਮੂੰਹ ਵਿੱਚ ਪੈ ਜਾਂਦਾ ਤੇ ਮੇਰੇ ਤੋਂ ਬੋਲਿਆ ਨਾ ਜਾਂਦਾ। ਕਿੰਨਾ ਅਜੀਬ ਹੈ, ਰਾਜੇ ਨੇ ਆਪਣੀ ਸਫਲਤਾ ਤੇ ਖੁਸ਼ ਹੁੰਦਿਆਂ ਕਿਹਾ। ਅਗਲੀ ਵਾਰ ਵੀ ਕਮੇਟੀ ਦੀ ਇੱਕ ਬੈਠਕ ਹੋਵੇਗੀ। ਮਿਹਰਬਾਨੀ ਕਰਕੇ ਦੂਜਿਆਂ ਨੂੰ ਵੀ ਅੱਜ ਵਾਂਗ ਕੁਝ ਕਹਿਣ ਦਾ ਮੌਕਾ ਦੇਣਾ। ਮੈਨੂੰ ਉਮੀਦ ਹੈ ਕਿ ਤੁਸੀਂ ਸਮਝ ਹੀ ਗਏ ਹੋਵੋਗੇ ਕਿ ਉਹਨਾਂ ਕੋਲ ਵੀ ਦੱਸਣਯੋਗ ਕੁਝ ਖਾਸ ਮਸਲੇ ਹੁੰਦੇ ਹਨ। ਅਹਿਲਕਾਰ ਬੜਾ ਸ਼ਰਮਿੰਦਾ ਹੋਇਆ ਤੇ ਜਲਦੀ ਨਾਲ ਆਪਣਾ ਮੂੰਹ ਧੋਣ ਲਈ ਚਲਾ ਗਿਆ। ਇਸ ਪਿੱਛੋਂ ਗਾਲੜੀ ਅਹਿਲਕਾਰ ਨੇ ਹੋਰ ਬੈਠਕਾਂ ਨੂੰ ਖਰਾਬ ਨਾ ਕੀਤਾ। ਉਹ ਦੂਜੇ ਅਹਿਲਕਾਰਾਂ ਦੇ ਨੁਕਤੇ ਤੇ ਸੁਝਾਅ ਸੁਣਦਾ ਤੇ ਆਪਣੀ ਵਾਰੀ ਦੀ ਉਡੀਕ ਕਰਦਾ। ਇਸ ਲਈ ਰਾਜੇ ਨੂੰ ਉਸ ਨਾਲ ਕੋਈ ਸ਼ਿਕਾਇਤ ਨਾ ਰਹੀ।
ਰਾਜੇ ਨੇ ਥਾਓ ਖਾਮ ਨੂੰ ਮਹੱਲ ਵਿੱਚ ਰਹਿਣ ਦੀ ਹੀ ਆਗਿਆ ਦਿੱਤੀ ਤੇ ਉਸ ਨੂੰ ਫੇਰ ਕਦੇ ਵੀ ਖਾਣੇ ਤੇ ਆਸਰੇ ਦੀ ਤੰਗੀ ਮਹਿਸੂਸ ਨਾ ਹੋਈ। ਤੇ ਇਸ ਦੇ ਨਾਲ ਹੀ ਖਤਮ ਹੁੰਦੀ ਆ ਕਹਾਣੀ। ਉਮੀਦ ਹੈ ਤੁਹਾਨੂੰ ਕਹਾਣੀ ਪਸੰਦ ਆਈ ਹੋਊਗੀ। ਜਿਹੜੇ ਦੋਸਤ ਚੈਨਲ ਨੂੰ ਦੇਖਦੇ ਆ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਆਪਣੀ ਵੀਡੀਓ ਨੂੰ, ਔਰ ਜਿਹੜੇ ਨਵੇਂ ਆ ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਤਾਂ ਜੋ ਭਵਿੱਖ ਦੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।